ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੈਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ।
ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੇਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ advocacy group Vape Free Kids ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ।
ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ, ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੇਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ।
ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ, ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੈਜਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ, ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੇਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੇਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ।
ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣ ਅਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੇਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ।
ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ, ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ ਕੇ ਸਾਹਮਣੇ ਆਇਆ ਹੈ। ਨਿਊਜ਼ੀਲੈਂਡ ਨੂੰ ਗਲੋਬਲ ਤੰਬਾਕੂ ਕੰਟਰੋਲ ਰੈਂਕਿੰਗ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ। ਦੋ ਹਜ਼ਾਰ ਤੇਈ ਵਿੱਚ ਦੁਨੀਆ 'ਚ ਦੂਜੇ ਨੰਬਰ ਤੇ ਰਹਿਣ ਵਾਲਾ ਮੁਲਕ ਹੁਣ ਤਰਵੰਜਵੇਂ ਸਥਾਨ ਤੇ ਆ ਗਿਆ ਹੈ। ਸਰਕਾਰ ਦੇ ਨਵੇਂ ਫੈਸਲੇ, ਟੈਕਸ ਛੂਟ ਅਤੇ ਤੰਬਾਕੂ ਉਦਯੋਗ ਨਾਲ ਵੱਧ ਰਹੀ ਨੇੜਤਾ ਇਸ ਦਾ ਮੁੱਖ ਕਾਰਨ ਮੰਨੇ ਜਾ ਰਹੇ ਹਨ। Global Centre for Good Governance in Tobacco Control ਵੱਲੋਂ ਜਾਰੀ ਕੀਤੀ ਗਈ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਵਿੱਚ ਨਿਊਜ਼ੀਲੈਂਡ ਨੂੰ ਸਭ ਤੋਂ ਵੱਧ ਗਿਰਾਵਟ ਵਾਲਾ ਦੇਸ਼ ਘੋਸ਼ਿਤ ਕੀਤਾ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਦੂਜੇ ਸਥਾਨ ਤੇ ਸੀ ਤੇ ਜਦੋਂ ਕਿ ਹੁਣ ਇਹ ਤਰਵੰਜਵੇਂ ਸਥਾਨ ਤੇ ਖਿਸਕ ਕੇ ਆ ਗਿਆ ਹੈ। ਸਿਰਫ ਦੋ ਸਾਲਾਂ ਦੇ ਵਿੱਚ ਹੀ ਇਕਵੰਜਾ ਸਥਾਨਾਂ ਦੀ ਭਾਰੀ ਗਿਰਾਵਟ ਸਾਹਮਣੇ ਆਈ ਹੈ। ਰਿਪੋਰਟ ਅਨੁਸਾਰ ਗਿਰਾਵਟ ਦੇ ਮੁੱਖ ਕਾਰਨ ਸਮੋਕ ਫਰੀ ਜਨਰੇਸ਼ਨ ਕਾਨੂੰਨ ਨੂੰ ਰੱਦ ਕਰਨਾ, ਫਿਲਿਪ ਮੋਰਿਸ ਲਈ ਟੈਕਸ ਛੂਟ ਕਰਨਾ, ਉਦਯੋਗ ਵਿਚਾਲੇ ਕਰਮਚਾਰੀਆਂ ਦੀ ਆਵਾਜਾਈ ਦਾ ਵਧਣਾ ਇਸ ਦੇ ਮੁੱਖ ਕਾਰਨ ਮੰਨੇ ਜਾ ਰਹੇ ਹਨ। ਇਸ ਦੇ ਸਬੰਧ ਵਿੱਚ ਐਡਵੋਕੇਸੀ ਗਰੁੱਪ ਵੇਪ ਫ੍ਰੀ ਕਿਡਜ਼ ਨੇ ਇਸ ਨੂੰ ਸ਼ਰਮਨਾਕ ਅਤੇ ਚਿੰਤਾਜਨਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਨਿਊਜ਼ੀਲੈਂਡ ਇੱਕ ਅੰਤਰਰਾਸ਼ਟਰੀ ਉਦਾਹਰਣ ਬਣ ਗਿਆ ਹੈ ਕਿ ਇੱਕ ਸਰਕਾਰ ਤੰਬਾਕੂ ਉਦਯੋਗ ਦੇ ਦਬਾਅ ਹੇਠ ਕਿੰਨੀ ਤੇਜ਼ੀ ਨਾਲ ਆ ਸਕਦੀ ਹੈ, ਪਰ ਸਰਕਾਰ ਇਸ ਰਿਪੋਰਟ ਨਾਲ ਸਹਿਮਤ ਨਹੀਂ ਹੈ। ਐਸੋਸੀਏਟ ਹੈਲਥ ਮਿਨਿਸਟਰ ਕੇਸੀ ਕੋਸਟੈਲੋ ਨੇ ਇੰਡੈਕਸ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਦੇ ਮੁਤਾਬਕ ਰੈਂਕਿੰਗ ਨਹੀਂ ਸਗੋਂ ਅਸਲ ਸਮੋਕਿੰਗ ਰੇਟ ਮਹੱਤਵਪੂਰਨ ਹੈ। ਨਿਊਜ਼ੀਲੈਂਡ ਵਿੱਚ ਧੂਮਰਪਾਨ ਦਰ ਹੁਣ ਛੇ ਦਸ਼ਮਲਵ ਨੌਂ ਫੀਸਦੀ ਹੈ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਕਾਨੂੰਨ ਰੱਦ ਕਰਕੇ ਜੋ ਸਿਗਰਟ ਵੇਚਣ ਵਾਲਿਆਂ ਦੀ ਗਿਣਤੀ ਘਟਾਉਣਾ ਤੇ ਦੋ ਹਜ਼ਾਰ ਨੌਂ ਤੋਂ ਬਾਅਦ ਜਨਮੇ ਲੋਕਾਂ ਲਈ ਤੰਬਾਕੂ ਵਿਕਰੀ ਤੇ ਪਾਬੰਦੀ ਵਾਲੇ ਲਗਾਏ ਸਨ। ਇਸ ਦੇ ਨਾਲ ਹੀ ਹੀਟਡ ਤੰਬਾਕੂ ਪ੍ਰੋਡਕਟ ਤੇ ਪੰਜਾਹ ਪਰਸੈਂਟ ਟੈਕਸ ਕਟੌਤੀ, ਜਿਸ ਦਾ ਸਭ ਤੋਂ ਵੱਧ ਲਾਭ ਫਿਲਿਪ ਮੋਰਿਸ ਨੂੰ ਮਿਲਣ ਦੀ ਗੱਲ ਟ੍ਰੇਜ਼ਰੀ ਨੇ ਵੀ ਮੰਨੀ ਹੈ। ਕ੍ਰਿਸ ਹਿਪਕਿੰਸ ਨੇ ਕਿਹਾ ਹੈ ਕਿ ਇਹ ਟੈਕਸ ਛੂਟ ਇੱਕ ਤੰਬਾਕੂ ਕੰਪਨੀ ਲਈ ਤੋਹਫਾ ਸੀ, ਅਸੀਂ ਇਸ ਨੂੰ ਰੱਦ ਕਰਾਂਗੇ। ਰਿਪੋਰਟ ਵਿੱਚ ਲੌਬਿੰਗ ਅਤੇ ਰਾਜਨੀਤਿਕ ਵਿਚਾਲੇ ਰਿਵਾਲਵਿੰਗ ਡੋਰ ਕਨੈਕਸ਼ਨਾਂ ਤੇ ਵੀ ਚਿੰਤਾ ਜ਼ਾਹਰ ਕੀਤੀ ਗਈ ਹੈ। ਕੈਂਸਰ ਸੁਸਾਇਟੀ ਨੇ ਕਿਹਾ ਹੈ ਕਿ ਸਰਕਾਰ ਅਤੇ ਤੰਬਾਕੂ ਉਦਯੋਗ ਵਿਚਾਲੇ ਬੇਲੋੜੇ ਸੰਪਰਕ ਨਿਊਜ਼ੀਲੈਂਡ ਦੀ ਰੈਂਕਿੰਗ ਨੂੰ ਨੁਕਸਾਨ ਪਹੁੰਚਾ ਰਹੇ ਹਨ। ਹਰ ਸਾਲ ਪੰਜ ਹਜ਼ਾਰ ਲੋਕ ਤੰਬਾਕੂ ਨਾਲ ਮਰਦੇ ਹਨ। ਰੱਦੀ ਕਾਨੂੰਨਾਂ ਕਾਰਨ ਹੋਰ ਨਸ਼ਾ, ਹੋਰ ਧੂਮਰਪਾਨ ਅਤੇ ਵੱਧ ਕੈਂਸਰ ਦਾ ਕਾਰਨ ਬਣੇ ਹਨ। ਪਰ ਸਰਕਾਰ ਇਸ ਗੱਲ ਤੇ ਅੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੀਤੀ ਨਿਰਧਾਰਨ ਵਿੱਚ ਤੰਬਾਕੂ ਉਦਯੋਗ ਦਾ ਕੋਈ ਲੈਣਾ ਦੇਣਾ ਨਹੀਂ ਹੈ, ਸਾਰੀਆਂ ਕਾਰਵਾਈਆਂ ਅੰਤਰਰਾਸ਼ਟਰੀ ਨਿਯਮਾਂ ਦੇ ਤਹਿਤ ਕੀਤੀਆਂ ਗਈਆਂ ਹਨ। ਨਿਊਜ਼ੀਲੈਂਡ ਦੀ ਰੈਂਕਿੰਗ ਗਿਰਾਵਟ ਨੇ ਇੱਕ ਵਾਰ ਬਹਿਸ ਨੂੰ ਮੁੜ ਤਾਜ਼ਾ ਕਰ ਦਿੱਤਾ ਹੈ। ਸਿਹਤ ਨੀਤੀਆਂ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਹੈ ਤੇ ਇਸ ਦਾ ਅਸਲ ਨੁਕਸਾਨ ਕਿਸ ਨੂੰ ਹੋਵੇਗਾ, ਇਹ ਸਵਾਲ ਉੱਭਰ।